ਸਤਿ ਸ੍ਰੀ ਅਕਾਲ ਸਜਣੋ ਸਵਾਗਤ ਕਰਦੇ ਆ ਤੁਹਾਡੇ ਆਪਣੇ ਚੈਨਲ ਸੰਧੂ ਬਦਰਪੁਰਿਆ ਡੇਲੀ ਫਾਰਮਿੰਗ ਵਿੱਚ ਅੱਜ ਕਰਦੇ ਆ ਤੁਸੀਂ ਚੜ੍ਹਦੀ ਕਲਾ ਜੋਗੇ ਕੁਐਸਚਨ ਤੁਹਾਡੇ ਗਾੜੀ ਸਜਣੋ ਕਿਤੇ ਵੀ ਖਰੀਦਦਾਰੀ ਕਰਦੇ ਜੇ ਦੋ ਟਾਈਮ ਆਪਣੀ ਜ਼ਰੂਰੀ ਤਸੱਲੀ ਕਰਿਆ ਕਰੋ ਜੇ ਕੋਈ ਦੂਰ ਬੈਠਾ ਹੈ ਵੀਡੀਓ ਕਾਲ ਤੇ ਆਨਲਾਈਨ ਚ ਵਾਈ ਕਰੋ ਗੱਬਣ ਪਸ਼ੂ ਟਿੱਪ ਕੇ ਭਰਾ ਕੇ ਖੜੋ ਕੋਈ ਵੀ ਲਾਮੇ ਵਾਲੀ ਗੱਲ ਨਾ ਰਵੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਹੋਰ ਵੀ ਕਿਸੇ ਦਾ ਫਾਇਦਾ ਹਿੰਦਾ ਹੈ ਪਹੁੰਚਿਆ ਪਿੰਡ ਅਮੀਸ਼ਾ ਬਿਲਕੁਲ ਨੇੜੇ ਰਹੇਗਾ ਖਾਲੜਾ ਤੇ ਜਿਲ੍ਹਾ ਤਰਨਤਾਰੂ ਸਾਹਿਬ ਆ ਗਿਆ ਪਾਉ ਲਖਵਿੰਦਰ ਸਿੰਘ ਕੋਲ ਪਹੁੰਚੇ ਆ ਸੱਜਣੋ ਹਰ ਵਾਰ ਇੱਕ ਅਦਾ ਨੀਲੀ ਦਾ ਪੀਸ ਜ਼ਰੂਰੀ ਲੈ ਕੇ ਆਉਂਦਾ ਐ ਇਸ ਵਾਰ ਵੀ ਚੰਗੀ ਨੀਲੀ ਦੀ ਜਿਹੜੀ ਮੈਂ ਕੱਟ ਕੇ ਲਿਆ ਆ ਕੱਟੇ ਵੀ ਮਗਰ ਨੀਲੀ ਦੀ ਪਾਈ ਆ ਵੱਖਰਾ ਜਿਹਾ ਛੇੜ ਆਈ ਤੇ ਕਰਦੇ ਆ ਗੱਲਬਾਤ ਫਰਜ਼ ਸਮਝ ਕੇ ਜੁੜੇ ਰਹੋ ਐਂਡ ਦਾ ਕਰੀ ਬਾਹੂ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਦਾ ਸਤਿ ਸ਼੍ਰੀ ਅਕਾਲ ਚੜਦੀ ਕਲਾ ਜੀ ਚੜਦੀ ਕਲਾ ਬਹੁਤ ਠੀਕ ਹੈ ਹੋਰ ਸਭ ਸਤਿ ਆ ਬੜੀ ਕਿਰਪਾ ਰਾਂ ਦਾ ਦੀ ਚਲੋ ਮਾਰ ਆ ਗਿਆ ਇਸੇ ਤਰ੍ਹਾਂ ਹੀ ਕਿਰਪਾ ਆਪਣਾਈ ਰੱਖੇ ਤੇ ਡਰੈਸ ਕਰਾ ਦੇ ਨੋਟ ਬੁੱਕ ਲਖਵਿੰਦਰ ਸਿੰਘ ਪਿੰਡ ਅਮੀਸ਼ਾ ਜਲਾ ਤਰਨ ਦਾ ਤੇ ਮੋਬਾਈਲ ਨੰਬਰ 8699857375 ਠੀਕ ਹੈ ਸ਼ਰਵਾਰ ਇਹ ਤੋਂ ਕਰੀਏ ਨਹੀਂ ਹਾਂ ਤੇ ਕਿਦਾਂ ਦੀ ਸੂਈ ਆ ਇਹ ਕੱਲ ਰਾਤ ਹੀ ਸੂਈ ਆ ਜੀ ਕੱਲ ਰਾਤ ਬਿਲਕੁਲ ਨਾਲੂ ਖਾਜੋ ਠੀਕ ਹੈ ਨਾਲੂ ਨਾਲ ਹੈ ਨਾ ਕੱਟੀ ਦਿੱਤੀ ਆ ਕੱਟੀ ਦਿੱਤੀ ਆ ਜੀ ਵੱਖਰੀ ਜੀ ਛੇੜ ਦੀ ਪਾਤੀ ਹੈ ਹਾਂ ਹਾਂ ਐ ਚਾਪ ਜਵੇਂ گاਵਾ ਤੇ ਕਤੇ ਚੰਗੀ ਭਾਈ ਆ ਤੇ ਕਿੰਨਾ ਕ ਫੌਲਾ ਭੂਜੀ ਚੋਇਆ ਫੌਲਾ ਦੀ 8 ਕਿਲੋ ਤਿਆਰ ਹੋ ਗਈ 8 ਕਿਲੋ ਹਨਾ ਕਿਓਰ ਨਹੀਂ ਲਈ ਆ ਗਈ ਹਾਂਜੀ ਠੀਕ ਆ ਜੰਮੀ ਪਲੀ ਚੰਗੀ ਆ ਨਾ ਮੈਂ ਹਾਂਜੀ ਚਲੋ ਖੋਲ ਲੇ ਤੋਰਾ ਤਰਾ ਤਰਾ ਕਰਮਾਈ ਦਾ ਕਰਵਾਈਏ ਚੈੱਕ ਖੋਲ ਭਾਈ ਗੋਪੀ ਛੱਡ ਦੇ ਨੋ ਕੰਮ ਇਹ ਨਾ ਖੋਲ ਨਾ ਆ ਲੈ ਇਹ ਨਾ ਫੋਟੋ ਮਾਰੀ ਫੇਰ ਫੋਟੋ ਕਰ ਲੈ ਨੋ ਇਧਰੋਂ ਮੈਂ ਚੰਗੀ ਆ ਜੰਮੀ ਕਰੀਂ ਹਨ ਬੰਜੇਰਾ ਕਰਕੇ ਫਿਰ ਤਾਰੀ ਕਰਕੇ ਆਹ ਮਾਹੀ ਲਾ ਕੱਦੀ ਨਾ ਬੜੇ ਡੇਡਾ ਘਟ ਆ ਗਿਆ ਨਾ ਸੱਜੇ ਬਨੇ ਲਿਆ ਭਾਈ ਗੋਪੀ ਲੋਈ ਬੱਚੇ ਦਾ ਕਰਕੇ ਭਾਈ ਦੀ ਧਿਆਨ ਨਾ ਧਿਆਨ ਧਿਆਨ ਨਾ ਧਿਆਨ ਰਾਜੀ ਵਾਜੀ ਜੰਗੀ ਹੈ ਨਾ ਹਾਂਜੀ ਹਾਂਜੀ ਹਾਂ ਤੇ ਕਿੰਨੇ ਵੀ ਦੇ ਦਈਏ ਬੰਦੂ ਸਾਹਿਬ ਮੋਲ ਤੇ 4 ਲੱਖ ਕਰਦੇ ਆਂ ਅੱਛਾ ਲੱਖ ਦੀ ਦੇ ਫੇਕ ਸਾਹਿਬ ਫੇਕ ਚੱਲ ਛੱਡ ਦਾਂ ਕਿ 1000 2000 1000 ਰੁਪਏ ਛੋੜ 99 99000 ਠੀਕ ਆ ਲਓ ਸੱਜਣੋਂ 99 ਤੇ ਅੱਗੇ ਆਗੇ ਦੂਜੇ ਨੰਬਰ ਤੇ ਵੱਡੀ ਮੈਂ ਹਾਂਜੀ ਠੀਕ ਹੈ ਇਹ ਚੋਈ ਹੈ ਜੀ ਹੁਣੇ ਚੋ ਕੇ ਆ ਜੀ ਚੋ ਕੇ ਆਈਆਂ ਨਾ ਟਾਈਮ ਕੋਈ 11 11:30 ਦਾ ਹੋ ਗਿਆ ਸੱਜਣੋ ਹਾਂਜੀ ਵਾਲ ਚੋ ਕੇ ਆਇਆ ਤਕਰੀਬਨ ਇਹ ਤੇ ਮਗਰ ਕੀ ਕੱਟੀ ਕੱਟਾ ਕੱਟਾ ਆ ਇਹ ਕਿੰਨਾ ਕ ਦੁੱਧ ਇਹ ਵੀ ਕੱਲ ਰਾਤ ਦੀ ਸੂਈ ਜੀ ਇਹ ਵੀ ਕੱਲ ਦੀ ਸੂਈ ਹੈ ਹਾਂਜੀ ਨਾਲ ਨਾਲ ਠੀਕ ਹੈ ਤੇ ਲੋ ਜੀ ਹਾਂਜੀ ਠੀਕ ਹੈ ਤੇ ਇਹਨਾਂ ਬਾਕੀ ਜਿਹੜੀ ਅਗਲੇ ਪੰਨੇ ਸਪੇਜ ਆ ਤੇ ਵਿਖਾਇਓ ਮਾੜੀ ਜੀ ਲਾ ਕੇ ਕਾ ਮਾੜੂ ਬੜੂ ਨਹੀਂ ਮੈਂ ਕੀ ਬਾਤ ਹੈ ਹਾਂਜੀ ਠੀਕ ਆ ਖੋਲ ਗਏ ਖੋਲ ਬੰਦੀ ਤਾਂ ਦੀ ਚੰਗੀ ਆ ਹਾਂ ਬੰਦੀ ਵਧੀਆ ਜੀ ਮੈਂ ਹੂੰਨੇ ਚੋਈ ਜੋਈ ਕਰਕੇ ਲਓ ਸੱਜਣਾ ਚੰਗੀ ਆ ਵਿਰਲ ਵਰਲ ਜਿਵੇਂ ਸਪੇਸ ਕਹਿ ਸਕਦੇ ਆ ਅਗਲੇ ਥਾਨਾਂ ਦੀ ਵਿਰਲ ਬਹੁਤ ਜ਼ਿਆਦੀ ਆ ਠੀਕ ਆ ਜੀ ਗੇਟ ਤੇ ਥਣ ਲੱਗਾ ਹੋਊ ਅਗਲੇ ਬੰਨੇ ਮੂਰੇ ਵੱਡੀ ਮੈਂ ਕੋਈ ਛੋਟੀ ਨਹੀਂ ਵਜਨ ਲੋਡ ਪੂਰਾ ਫੋਲਿਆ ਲਓ ਜੀ ਲੈਓ ਹੁਣ 8 ਕਿਲੋ ਬੋਲਾ ਦੱਸਿਆਂ ਦੇ ਕੋਲ ਵੀ ਹਾਂ ਜੀ 8 ਕਿਲੋ ਬੌਲਾ 10 ਕਿਲੋ ਬੌਲਾ ਹਨਾ 10 ਕਿਲੋ ਮੈਂ ਵੱਡੀ ਦੁੱਧ ਵੀ ਫਿਰ 15 ਕਿਲੋ ਦੁੱਧ ਨਹੀਂ ਛੱਡਦੀ ਹਾਂਜੀ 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 ਬਿਲਕੁਲ ਜੈਡ ਬਲੈਂਕ ਸਜਣੋ 15 ਕਿਲੋ ਵਿਰਲ ਦੇਖ ਸਕਦੇ ਜੇ ਬਿਲਕੁਲ ਗੇਠ-ਗੇਠ ਦੀ ਵਿਰਲ ਹੋਊਗੀ ਅਗਲੇ ਬੰਨਿਆਂ ਵੀ ਪਿਛਲੇ ਬੰਨਿਆਂ ਵੀ ਤੇ 10 ਕਿਲੋ ਬੌਲਾ ਹੀ ਸਟਾਰਟਿੰਗ ਹੋਇਆ 15 ਕਿਲੋ ਨੂੰ ਦੁੱਧ ਆਂਦਾ ਵਖੀਆ ਤੇ ਰੇਟ ਕਿੰਨਾ ਰਹਿ ਗਿਆ ਭਾਈ ਹਾਂਜੀ ਰੇਟ ਲੱਖ ਦੀ ਦੇ ਦਿੱਤੀ ਜਾਇਜ਼ ਆ ਭਰ ਜਾਇਜ਼ ਕਰਕੇ ਦੇ ਦਿੱਤੀ 90 ਹਜ਼ਾਰ ਦੀ ਮੇਰੇ ਨਾਲ 90 ਦੀ ਹੋਰ ਆਇਆ ਦਾ ਕਰ ਕਰੇ ਮਾਨਤਨ ਕਰ ਦਿੱਤੀ 2000 ਕੀ 88 ਠੀਕ ਆ ਆ ਗਈ ਅੱਗੇ ਤਿਆਰ ਮੈਂ ਕਿੰਨੇ ਕ ਦਿਨ ਲੈ ਜੂਗੀ ਇਹ ਜੀ ਹੱਥਾਂ ਲੈਂਦੀ ਆ ਇਹਦੇ ਥਣਾ ਦੀ ਦੇ ਪਿੱਛੇ ਦੀ ਫੁੱਲ ਗਰੰਟੀ ਲਈ ਘਰ ਆਪਣੇ ਰਿਸ਼ਤੇਦਾਰ ਕਿਉਂ ਮੈਂ ਲਈ ਠੀਕ ਆ ਹੱਥ ਨਹੀਂ ਲਾਇਆ ਥਣਾ ਨੂੰ ਫੁੱਲ ਗਰੰਟੀ ਆਪਾਂ ਗਾਂ ਧਾਂਗੇ ਭੈਣ ਭਰਾ ਚਲੋ ਲੈਓ ਤੋਰ ਦੋ ਨੋਇਸ ਜਦੋਂ ਨਵਾਂ ਵੀ ਚੰਗੀ ਆ ਇਹ ਵੀ ਨੀਲੀ ਦਾਵੀ ਚੋਂਦੀ ਸਜਣਾ ਕਿਉਂਕਿ ਬਿੱਲੀ ਮਨ ਕੀ ਅੱਖ ਥੱਲੇ ਠੋਡੀ ਦੇ ਵੀ ਨਿਸ਼ਾਨ ਹੈਗਾ ਤੇ ਦੇਖ ਸਕਦੇ ਜੇ ਮੱਥੇ 'ਚ ਵੀ ਬੱਲੇਗਾ ਠੀਕ ਆ ਖੂਸ਼ ਅੱਧੋਂ ਜਿਵੇਂ ਧੂਵੀ ਪ੍ਰੋਖ ਖਾਜ ਅੱਜਕੱਲ੍ਹ ਫਰੋਜਪੁਰੀ ਮੈਂ ਇਹਨੂੰ ਜ਼ਿਆਦਾ ਕਹਿੰਦੇ ਹੁੰਦੇ ਹੈਗੇ ਇਹ ਨੀਲੀ ਦਾਵੀ ਨੂੰ ਖਾਸ ਕਰਕੇ ਨਾ ਆਪੋ ਆਪਣੇ ਜਿਹੜੀ ਬਰਡ ਦਾ ਮੱਜਾਂ ਦਾ ਰਵਾ ਨਾ ਉਹ ਜਾਣਕਾਰੀ ਬਜ਼ੁਰਗ ਦਿੰਦੇ ਹੁੰਦੇ ਸੀ ਕਿ ਜਿੰਦੀ ਧੂਮੀ ਪੋਸ਼ ਹੋਵੇ ਨਾ ਉਹਨੂੰ ਫਰੋਜਪੁਰੀ ਕਹਿ ਦੇਣਾ ਦੂਜੀ ਨੂੰ ਆਹ ਨਸਲ ਕਹਿ ਦੇਣਾ ਇਹ ਹੁਣ ਤੁਸੀਂ ਇੰਤਾ ਜਾ ਲਉਣਾ ਫਰੋਜਪੁਰੀ ਆ ਗਾਮ ਕਿਹੜੇ ਰਗੀ ਦੀ ਆ ਕਿਉਂਕਿ ਇਸ ਤੋਂ ਦੂਜਾ ਆਣਿਆ ਸਾਰੇ ਭਿੰਡ ਭਰਾ ਬਾਕੀ ਮੈਂ ਚੰਗੀ ਆ ਤੇ ਬਾਈ ਇਹ ਕਿੰਨੇ ਕੀ ਦੇ ਦਾਂਗੇ ਇਹ ਆਣਾ 85000 85 ਦੀ ਹੋਰ ਕਰ ਦਿਓ 2000 ਕਰ ਅਸਲੀ ਕਰ ਦਿੱਤੀ ਚਲ ਕਰ ਦਈਏ ਨਾ ਠੀਕ ਹੈ ਅੱਗੇ ਆ ਗਈ ਵੱਡੀ ਮੈਂ ਹੈ ਨਾ ਇਹਦਾ ਬੱਚਾ ਨਹੀਂ ਬੱਚਾ ਨਹੀਂ ਹੈਗਾ ਹਾਂਜੀ ਲੇਵਾ ਰੂਹਾ ਬੜਾ ਹੈ ਨਾ ਦੋ ਤੇ 9 ਕਿਲੋ ਦੇ ਨੇੜੇ ਹੈ ਜੀ ਅੱਛਾ ਹਾਂਜੀ 8 9 ਕਿਲੋ ਦੁੱਧ ਹੈਗਾ ਹਾਂਜੀ ਇਹ ਚਲੋ ਦੋ ਜੀ ਮਿਲਦੀ ਕਿਦਾਂ ਮਿਲਦੀ ਤਾਪੀ ਦੇ ਇੱਧਰ ਬੈਠਾ ਹੁਣੇ ਆਪੋ ਬੈਠੇ ਹਾਂ ਹੂੰ ਦੋਦ 9 ਕਿਲੋ ਹੈਗਾ ਤੇ ਮਿਲਦੀ ਇਤਨਾ ਹੀ ਹੈ ਕੋਈ ਬਾੜਾ ਨਹੀਂ ਕੋਈ ਜੀ ਥਾਪੀ ਦੇ ਕੇ ਹਾਂਜੀ ਭਸਮ ਪੈਂਦੀ ਹੈ ਲੈ ਉਹ ਭਾਈ ਜੀ ਮੋੜ ਲਓ ਲੈ ਵਾ ਚੰਗਾ ਖੁੱਲਾ ਨੋਈ ਇਹੰਦਾ ਰੇਡ ਭਾਈ ਜੀ ਅੰਦੂ ਸਾਹਿਬ 60000 ਦੀ ਲਈ ਹਾਂ ਨਾ ਭਾਈ ਜੀ 55 ਦੀ ਚਲੋ ਠੀਕ ਹੈ ਤੇ ਹੋਰ ਕਹਨਾ 40 53 53 ਠੀਕ ਨੋਈ ਸੱਜਣੋ ਇਹ ਮਾਲ ਖਰੀਦਦਾਰੀ ਕਰ ਲਿਓ ਸਸੇਕਾਰ